ਪੰਜਾਬ ਦੇ ਲੋਕਾਂ ਨੇ ਆਮ ਆਦਮੀ ਪਾਰਟੀ ਦੀ ਸਰਕਾਰ ਬਣਾਈ ਤੁਹਾਡੇ ਸਾਰਿਆਂ ਦਾ ਉਸ ਸਰਕਾਰ ਬਣਾਉਣ ਦੇ ਵਿੱਚ ਬਹੁਤ ਵੱਡਾ ਯੋਗਦਾਨ ਰਿਹਾ ਬਹੁਤ ਵੱਡਾ ਯੋਗਦਾਨ ਰਿਹਾ ਮੈਂ ਦਿਨੋ ਧਨਵਾਦੀ ਹਾਂ ਕਿਉਂਕਿ ਸਾਡੇ ਸਾਰਿਆਂ ਦੀ ਰਿਸ਼ਤੇਦਾਰੀਆਂ ਸਾਂਝੀਆਂ ਨੇ ਸਾਡੇ ਸਾਰਿਆਂ ਦੇ ਪਰਿਵਾਰ ਸਾਂਝੇ ਨੇ ਇੱਕ ਦੂਜੇ ਨਾਲ ਮਿਲਣਾ ਗੱਲਾਂ ਬਾਰਡਰ ਏਰੀਆ ਪੈ ਜਾਂਦਾ ਜਿੱਥੇ ਸਾਡੀ ਸਾਂਝ ਜਿਹੜੀ ਆ ਉਹ ਸਾਰਿਆਂ ਦੀ ਇੱਕੋ ਜੀ ਆ ਸੋ ਹੁਣ ਵੀ ਮੈਂ ਪੰਜਾਬ ਦੇ ਲੋਕ ਜਿਹੜੇ ਮੇਰੇ ਹੋਣਗੇ ਉਹਨਾਂ ਨੂੰ ਵੀ ਬੇਨਤੀ ਕਰੂੰਗੀ ਜਿੰਨੇ ਕਿ ਪੈਣ ਪਾਈ ਇੱਥੇ ਪਹੁੰਚੇ ਉਹਨਾਂ ਨੂੰ ਵੀ ਬੇਨਤੀ ਕਰਦੀ ਆ ਔਰ ਆਪ ਸਭਨੋਂ ਮੇਰੀ ਦੇ ਕੋ ਹੱਥ ਜੋੜ ਕੇ ਬੇਨਤੀ ਆ ਕਿ ਬਹੁਤ ਸੋਹਣਾ ਮੌਕਾ ਤੁਹਾਨੂੰ ਮਿਲਿਆ ਤੇ ਦੱਬ ਕੇ ਸਾਰਾ ਜ਼ੋਰ ਲਾ ਦਿਓ ਉਹ ਟਾਈਪ ਦੀ ਝਾੜੂ ਮਕਵਾਓ ਉਹ ਆਸਿਕ ਬੇਨਤੀ ਜਿਹੜਾ ਆਪਣੇ ਆਪ ਦੇ ਵਿੱਚ ਇੰਪੋਰਟੈਂਟ ਆ ਤੇ ਤੁਸੀਂ ਬੜੇ ਹੌਮਾ ਹੁਮਾ ਕੇ ਇੱਥੇ ਪਹੁੰਚੇ ਹੋ ਔਰ ਛੋਟਾ ਸਾਰੇ ਹੋਇਆ ਇੱਕ ਇੱਕ ਕਦਮ ਸਿਰ ਮੱਥੇ ਆ ਔਰ ਛੋਟਾ ਸਾਰਿਆਂ ਦਾ ਮੈਂ ਤੈਨੂੰ ਬਹੁਤ ਧੰਨਵਾਦ ਕਰਦੀ ਆ ਔਰ ਆਪ ਸਭ ਨੂੰ ਫਤਿਹ ਬੁਲਾਉਣੇ ਆਪ ਕੋ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਕਿਉਂਕਿ ਇਸ ਵੇਲੇ ਹਮੇਸ਼ਾ ਇੱਕ ਆਮ ਆਦਮੀ ਪਾਰਟੀ ਜਿਹਨੋ ਸੀ ਇਸ ਤਰੀਕੇ ਨਾਲ ਮੰਨ ਕੇ ਚੱਲਦੇ ਆ ਕਿ ਜਿੱਥੇ ਆਮ ਇੱਕ ਵਰਕਰ ਨੂੰ ਬਹੁਤ ਜ਼ਿਆਦਾ ਤਰਜੀਹ ਦਿੱਤੀ ਜਾਂਦੀ ਆ ਇਹ ਗੱਲ ਨੂੰ ਸਿਰਫ ਕਿਹਾ ਹੀ ਨਹੀਂ ਜਾਂਦਾ ਇਸ ਗੱਲ ਨੂੰ ਲਾਗੂ ਵੀ ਕੀਤਾ ਜਾਂਦਾ ਕਿਉਂਕਿ ਇਸ ਵਾਰ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਤੁਹਾਡੇ ਸਾਹਮਣੇ ਬੈਠੇ ਨੇ ਡੱਬ ਵਾਲੀ ਤੋਂ ਕੁਲਦੀਪ ਕਦਰਾਨਾ ਜੀ ਜਿਹੜੇ ਮੈਂ ਇੱਕ ਗੱਲ ਜਾਣਦੀ ਆ ਕਿ ਜਿਨ੍ਹਾਂ ਨੇ ਦਿਨ ਰਾਤ ਕਰਕੇ ਮਿਹਨਤ ਕੀਤੀ ਆ ਭਾਵੇਂ ਉਹ ਪੰਜਾਬ ਦੀਆਂ ਇਲੈਕਸ਼ਨਾਂ ਹੋਣ ਭਾਵੇਂ ਕਿਸੇ ਨਾਲ ਨੂੰ ਹੋਰ ਸਟੇਟ ਭੇਜਣਾ ਪੈਂਦਾ ਭਾਵੇਂ ਉਹ ਹਰਿਆਣੇ ਦੇ ਵਿੱਚ ਜਿੱਥੇ ਵੀ ਡਿਊਟੀ ਲੱਗਦੀ ਸੀ ਇਹਨਾਂ ਨੇ ਦਿਨ ਰਾਤ ਇੱਕ ਕਰਕੇ ਬਹੁਤ ਜ਼ਿਆਦਾ ਮਿਹਨਤ ਕੀਤੀ ਆ ਔਰ ਇਸ ਗੱਲ ਦੀ ਆਪ ਸਭ ਨੂੰ ਮੈਂ ਮੁਬਾਰਕਬਾਦ ਦਿੰਨੀ ਆ ਕਿਉਂਕਿ ਇਸ ਤੋਂ ਪਹਿਲਾਂ ਦੇਖੋ ਮੈਨੂੰ ਨਹੀਂ ਪਤਾ ਸੀ ਕਿ ਡਾਂ ਵਾਲੀ ਦਾ ਕੀ ਮਾਹੌਲ ਹੋਣਾਗਾ ਮੇਰੀ ਡਿਊਟੀ ਹਿਸਾਰ ਲੱਗਦੀ ਰਹੀ ਆ ਹਿਸਾਰ ਲੋਕ ਸਭਾ ਦੇ ਵਿੱਚ ਪਰ ਅੱਜ ਮੇਰੀ ਡਿਊਟੀ ਇਹਨਾਂ ਦੇ ਨਾਲ ਲੱਗੀ ਤਾਂ ਜਦੋਂ ਤੋਂ ਰੋਡ ਸ਼ੋਅ ਚੱਲਿਆ ਨਾ ਜਿੰਨੀਆਂ ਦੁਕਾਨਾਂ ਕੋਲ ਦੀ ਲੰਘਦੇ ਹੋਏ ਜਿੰਨੇ ਵੀਰ ਭਾਈ ਭੈਣ ਭਾਈ ਰਸਤੇ 'ਚ ਮਿਲੇ ਨੇ ਸਾਰਿਆਂ ਦੇ ਇੱਕ ਦੱਬ ਕੇ ਹੰਗਾਰਾ ਸੀ ਵੀ ਵੋਟਾਂ ਅਸੀਂ ਝਾੜੂ ਨੂੰ ਪਾਵਾਂਗੇ ਐ ਮੈਨੂੰ ਪਹਿਲਾਂ ਕਿਤੇ ਨਾ ਕਿਤੇ ਲੱਗਦਾ ਸੀਗਾ ਵੀ ਪਤਾ ਨਹੀਂ ਡੱਬ ਵਾਲੀ ਦਾ ਕੀ ਮਾਹੌਲ ਹੋਊਗਾ ਕਿਉਂਕਿ ਮੈਂ ਤਾਂ ਹਿਸਾਰ ਦਾ ਦੇਖਿਆ ਸੀ ਸੋ ਮੇਰੀ ਸਾਰੇ ਮੇਰੇ ਬਜ਼ੁਰਗਾਂ ਨੂੰ ਵੀਰਾਂ ਨੂੰ ਆਪ ਸਭ ਨੂੰ ਬੇਨਤੀ ਆਪ ਦੱਬ ਕੇ ਜਿਨੇ ਪੰਜਾਬ ਦੇ ਲੋਕਾਂ ਨੇ ਆਮ ਆਦਮੀ ਪਾਰਟੀ ਦੀ ਸਰਕਾਰ ਬਣਾਈ ਤੁਹਾਡੇ ਸਾਰਿਆਂ ਦਾ ਉਸ ਸਰਕਾਰ ਬਣਾਉਣ ਦੇ ਵਿੱਚ ਬਹੁਤ ਵੱਡਾ ਯੋਗਦਾਨ ਰਿਹਾ ਬਹੁਤ ਵੱਡਾ ਯੋਗਦਾਨ ਰਿਹਾ ਮੈਂ ਦਿਨਵਾਦੀ ਆ ਕਿਉਂਕਿ ਸਾਡੇ ਸਾਰਿਆਂ ਦੀ ਰਿਸ਼ਤੇਦਾਰੀਆਂ ਸਾਂਝੀਆਂ ਨੇ ਸਾਡੇ ਸਾਰਿਆਂ ਦੇ ਪਰਿਵਾਰ ਸਾਂਝੇ ਨੇ ਇੱਕ ਦੂਜੇ ਨਾਲ ਮਿਲਣਾ ਗੱਲਾਂ ਬਾਡਰ ਏਰੀਆ ਕਾਇ ਜਾਂਦਾ ਜਿੱਥੇ ਸਾਡੀ ਸਾਹ ਜਿਹੜੀ ਆ ਉਹ ਸਾਰਿਆਂ ਦੀ ਖੋਜੀ ਆ ਸੋ ਹੁਣ ਵੀ ਮੈਂ ਪੰਜਾਬ ਦੇ ਲੋਕ ਜਿਹੜੇ ਮੇਰੇ ਹੋਣ ਕਿ ਉਹਨਾਂ ਨੂੰ ਵੀ ਬੇਨਤੀ ਕਰੂੰਗੀ ਜਿੰਨੇ ਕ ਪੈਣ ਪਾਈ ਇੱਥੇ ਪਹੁੰਚੇ ਉਹਨਾਂ ਨੂੰ ਵੀ ਬੇਨਤੀ ਕਰਦੀ ਆ ਔਰ ਆਪ ਸਭਨੋਂ ਮੇਰੀ ਦੇ ਕੋ ਹੱਥ ਜੋੜ ਕੇ ਬੇਨਤੀ ਆ ਕਿ ਬਹੁਤ ਸੋਹਣਾ ਮੌਕਾ ਤੁਹਾਨੂੰ ਮਿਲਿਆ ਤੇ ਦੱਬ ਕੇ ਤੁਸੀਂ ਸਾਰਾ ਜ਼ੋਰ ਲਾ ਦਿਓ ਉਹ ਟਾਈਪ ਕੀ ਛਾੜੂ ਬਕਵਾਏ ਉਹਨਾਂ ਨੇ ਸਾਡੇ ਨਾਲ ਸੇੜੇ ਕਰਕੇ ਦੱਸੇ आम आदमी पार्टी बहुत बहुत धन्यवाद वागुरु जी का वागुरु जी की फतेह